ਜ਼ੀਰਕਪੁਰ ਵਿਖੇ ਪੀ ਆਰ ਸੱਤ ਤੇ ਸਥਿਤ ਨਗਲਾ ਦੀ ਕਿਸਾਨ ਮੰਡੀ, ਜੋ ਕਿ ਆਰਜੀ ਤੌਰ ਤੇ ਦੋ ਸੌ ਫੁੱਟੀ ਰੋਡ ਤੇ ਬਣਾਈ ਗਈ ਹੈ, ਵਿੱਚ ਮੰਦਭਾਗੀ ਘਟਨਾ ਸਾਹਮਣੇ ਆਈ, ਜਦੋਂ ਕਿ ਕਿਸਾਨਾਂ ਦੀ ਮਿਹਨਤ ਦੁਆਰਾ ਪੈਦਾ ਕੀਤਾ ਝੋਨਾ ਘੱਟ ਤੋਲਿਆ ਜਾ ਰਿਹਾ ਸੀ। ਜਦੋਂ ਕਿਸਾਨਾਂ ਨੂੰ ਘੱਟ ਤੋਲਣ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਨਾਪ ਤੋਲ ਵਿਭਾਗ ਦੇ ਕਰਮਚਾਰੀਆਂ ਨੂੰ ਬੁਲਾਇਆ ਅਤੇ ਜਾਂਚ ਵਿੱਚ ਇਹ ਪਾਇਆ ਗਿਆ ਕਿ ਕਈ ਵੱਟੇ ਦੋ ਤੋਂ ਤਿੰਨ ਕਿਲੋ ਘੱਟ ਹਨ। ਵਿਭਾਗ ਦੁਆਰਾ ਜਾਂਚ ਤੋਂ ਬਾਅਦ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਪਰ ਕਿਸਾਨਾਂ ਦਾ ਇੱਕ ਬੋਰੀ ਵਿੱਚ ਦੋ ਤੋਂ ਤਿੰਨ ਕਿਲੋ ਘੱਟ ਭਾਰ ਤੋਲਣਾ ਚਿੰਤਾ ਦਾ ਵਿਸ਼ਾ ਹੈ। ਇੱਥੇ ਇਹ ਵੀ ਜਾਂਚ ਦਾ ਵਿਸ਼ਾ ਹੈ ਕਿ ਜੇਕਰ ਜ਼ੀਰਕਪੁਰ ਵਿਖੇ ਅਜਿਹਾ ਹੋ ਰਿਹਾ ਹੈ ਤਾਂ ਬਾਕੀ ਮੰਡੀਆਂ ਵਿੱਚ ਵੀ ਅਜਿਹਾ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਅਤੇ ਸਰਕਾਰ ਨੂੰ ਇਸ ਬਾਰੇ ਡੂੰਘਾਈ ਨਾਲ ਛਾਣਬੀਣ ਕਰਕੇ ਘੱਟ ਤੋਲਣ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜ਼ੀਰਕਪੁਰ ਤੋਂ ਵਿੱਕੀ ਭਵਾਤ।
ਕਰਦੇ ਕੰਮ ਹੁੰਦਾ ਸਭ ਕੁਝ, ਸਭ ਕੁਝ ਸਾਡੇ ਹੱਕ 'ਚ।
ਉਹ ਬੱਟੇ ਲਈ ਇੱਕ ਹੋਰ ਵੀਹ ਕਿਲੋ ਦਾ ਪਿਆ ਹੋਣਾ।
ਆਏ ਦੇ ਨੇ ਗੋਇਲ ਸਾਹਿਬ, ਪੜਦੇ ਪੜਦੇ ਪਾ ਦਿਆ ਹੋਣੇ ਦਾ। ਗੋਇਲ ਸਾਹਿਬ ਬੈਠੇ ਪੜਦੇ ਪਾ ਦਿਆ।
ਨਾ ਨਾ, ਕੋਈ ਦਿੱਕਤ ਨਹੀਂ।
ਭਾਰੀ ਕੀਤਾ, ਭਾਰੀ ਕੀਤਾ, ਭਾਰੀ ਕੀਤਾ ਭਾਜੀ। ਮੈਂ ਤੈਨੂੰ ਪਹਿਲਾਂ ਕਿਹਾ ਸੀ ਫਰਕ ਪਾਇਆ।